ਸਾਨੂੰ ਬਹੁਤ ਮਾਣ ਆਪਣੀ ਬੇਟੀ ਤੇ, ਉਹਦੀ ਮਿਹਨਤ ਰੰਗ ਲਿਆਈ ਆ।
ਬਹਿ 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 ਬਹਿ।
ਕਿਰਪਾ ਕਿਰਪਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ, ਬਾਬਾ ਜੋਗਾ ਸਿੰਘ ਜੀ ਦੀ, ਤਰਨਾ ਦਲ ਤਰਨਾ ਦਲ ਵਾਲਿਆਂ ਦੀ, ਉਹਨਾਂ ਦੀਆਂ ਅਰਦਾਸਾਂ ਸਦਕਾ ਬੇਟੀ ਇੱਥੋਂ ਤੱਕ ਪਹੁੰਚੀ। ਉਹਦੀ ਮਿਹਨਤ ਤੇ ਉਹਨਾਂ ਦੀ ਕਿਰਪਾ ਮਹਾਂਪੁਰਸ਼ਾਂ ਦੀ। ਬਾਕੀ ਇਹਦਾ ਸਕੂਲ ਦਾ ਸਟਾਫ ਵੀ ਬਹੁਤ ਮਿਹਨਤੀ ਸੀ। ਉਹ ਡੋਲੀ ਮੈਡਮ, ਗੁਰਦੀਸ਼ ਮੈਡਮ, ਅਮਨਦੀਪ ਮੈਡਮ, ਉਹ ਬੜੇ ਇਹਦੇ ਤੋਂ ਇੰਪ੍ਰੈਸ ਹੁੰਦੇ ਸੀ ਵੀ ਬੜੀ ਇੰਟੈਲੀਜੈਂਟ ਆ, ਪੋਜੀਸ਼ਨ ਹੋਲਡਰ ਬੱਚਾ ਸਾਡਾ। ਜਦੋਂ ਉਹਨੂੰ ਜੰਪ ਕਰਾਇਆ, ਉਦੋਂ ਵੀ ਪ੍ਰਿੰਸੀਪਲ ਸਰ ਕਹਿੰਦੇ ਵੀ ਤੁਸੀਂ ਸਾਡੀ ਬੱਚੀ ਦੇ ਉਹਨਾਂ ਦਾ ਭਾਰ ਨਹੀਂ, ਜਿੰਨੇ ਨੰਬਰ ਲੈ ਕੇ ਜਾਂਦੀ ਆ, ਤੁਸੀਂ ਇਹਦੀ ਪੋਜੀਸ਼ਨ ਡਾਊਨ ਕਰ ਦੇਣੀ ਆ। ਮੈਂ ਕਿਹਾ ਇਹ ਜ਼ਿੰਮੇਵਾਰੀ ਮੇਰੀ ਆ, ਮੈਂ ਮਿਹਨਤ ਕਰਾਉਂਗੀ ਤੇ ਉਸੇ ਪੋਜੀਸ਼ਨ 'ਤੇ ਕਾਇਮ ਰਹੂਗੀ। ਤੇ ਬਾਕੀ ਪੰਜ ਗ੍ਰਹਿ ਸਕੂਲ ਦਾ, ਗੁਰੂ ਹਰਿਰਾਏ ਇੰਟੈਲੀਜੈਂਟ ਰਹੀਏ ਸਕੂਲ ਅਕੈਡਮੀ ਜਿਹੜੀ ਆ, ਉਹਦਾ ਵੀ ਬਹੁਤ ਯੋਗਦਾਨ ਇਹਦੀ ਮਿਹਨਤ ਰੰਗ ਲਿਆਉਣ 'ਚ।
ਬਹੁਤ ਜ਼ਿਆਦਾ ਕਰ ਬਹੁਤ ਜ਼ਿਆਦਾ ਕਰਨ ਡਿਆ ਜੀ। ਅਤੇ ਚਲੋ ਇਲਾਕੇ ਦਾ ਮਾਣ ਕੀਤਾ, ਪਿੰਡ ਦਾ ਮਾਣ ਹੋਇਆ, ਪੰਜਾਬ ਦਾ ਮਾਣ ਹੋਇਆ ਵਾ। ਬਹੁਤ ਖੁਸ਼ੀ ਦੀ ਗੱਲ ਆ, ਮੇਰੀ ਧੀ ਨੇ ਏਡੇ ਤਕੜੇ ਅਹੁਦੇ 'ਤੇ ਅਹੁਦਾ ਲਿਆ, ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਜਦੋਂ ਦਾ ਹੁੰਦੀ ਰਹਿੰਦੀ ਸੀ ਗੱਲਬਾਤ ਹੁੰਦੀ ਆ। ਪੰਜਵੇਂ ਸਕੂਲੇ ਪੜ੍ਹੇ ਆ ਅਤੇ ਉੱਥੋਂ ਮੁੜ ਕੇ ਬਾਅਦ 'ਚ ਬੇਰਨ ਕਾਲਜ ਨੇ ਲਾਏ ਦੋ ਸਾਲ। ਉਹਨੂੰ ਬਾਅਦ ਮੁੜ ਕੇ ਆਪਣੇ ਟਰਾਈ ਕਰ ਲਈ ਕਨੇਡਾ ਦੀ। ਅਤੇ ਪਹਿਲੋਂ ਬੇਟੀ ਗਈ ਆ, ਬਾਅਦ 'ਚ ਬੇਟਾ ਗਿਆ ਵਾ ਆਪਣੇ ਆਕਾਸ਼ਦੀਪ ਸਿੰਘ। ਇਹ ਆਪਣੇ ਥੋੜ੍ਹਾ ਲੇਟ ਗਿਆ ਛੇ ਮਹੀਨੇ ਅਤੇ ਉੱਥੇ ਜਾ ਕੇ ਚਲੋ ਮਿਹਨਤ ਕੀਤੀ ਹੈ। ਏਅਰਪੋਰਟ 'ਤੇ ਪਹਿਲਾਂ ਜ਼ਿਆਦਾ ਜ਼ਿਆਦਾ ਰਹੀ ਹੈ ਸਾਡੀ ਗੁੱਡੀ।
ਸਟੇਸ਼ਨ ਤੇ
ਅਤੇ ਉੱਥੋਂ ਮੁੜ ਕੇ ਬਾਅਦ 'ਚ ਚਲੋ ਜੀ ਉੱਥੋਂ ਕਿਹੜੀ ਪੁਲਿਸ ਕਹਿੰਦੀ ਮੈਂ ਜਾਣਾ ਵਾ। ਮੈਂ ਕਿਹਾ ਚਲੋ ਵਧੀਆ, ਪੁਲਿਸ ਟਰਾਈ ਕੀਤੀ ਅਤੇ ਬਹੁਤ ਵਧੀਆ। ਅੱਜ ਉਹਦੇ ਮਿਹਨਤ ਸਿਰ 'ਤੇ ਅਸੀਂ ਇੱਥੇ ਅੱਜ ਬੜੀ ਖੁਸ਼ੀ ਦੀ ਗੱਲ ਆ ਅਤੇ ਸਾਰਾ ਸਾਡਾ ਪਰਿਵਾਰ ਬੈਠਾ ਵਾ, ਸਾਡਾ ਬਹੁਤ ਧੰਨਵਾਦ ਆ।
ਆ- ਆਪਣੇ ਆਪਣੇ ਬੇਸ ਤੇ ਗਏ ਸੀ। ਪਹਿਲਾਂ ਐਕਚੁਅਲੀ ਮੇਰੀ ਸਿਸਟਰ ਗਈ ਸੀ ਦੋ ਕੁ ਮਹੀਨੇ ਪਹਿਲਾਂ। ਉਹ ਗਈ ਸੀ I think ਦਸੰਬਰ ਪੰਦਰਾਂ ਦੋ ਹਜ਼ਾਰ ਪੰਦਰਾਂ ਵਿੱਚ, ਤੇ ਉਸ ਤੋਂ ਬਾਅਦ ਦੋ ਮਹੀਨੇ ਬਾਅਦ ਮੈਂ ਚਲਿਆ ਗਿਆ ਸੀ ਫਰਵਰੀ ਸੋਲਾਂ ਵਿੱਚ। ਤੇ ਬਾਅਦ ਇਕੱਠੇ ਇਕੱਠੇ ਗਏ ਸੀਗੇ ਆਪਾਂ ਦੋਨੋਂ। ਮੈਂ ਗਿਆ ਸੀਗਾ ਵਿਨੀਪੈਗ ਤੇ ਉਹ ਗਈ ਸੀ ਸਰੀ ਸਿੱਧਾ ਹੀ। ਉੱਥੇ ਗ੍ਰੈਂਡ ਪੇਰੈਂਟਸ ਉੱਥੇ ਸੀਗੇ ਤੇ ਦਾਦਾ ਜੀ ਡੀਐਸਪੀ, ਸਾਬਕਾ ਡੀਐਸਪੀ ਸੀਗੇ, ਤੇ ਉਹ ਉੱਥੇ ਸੀਗੇ, ਜਾ ਕੇ ਵਸ ਗਏ ਸੀ। ਤੇ ਉਸ ਤੋਂ ਬਾਅਦ ਫਿਰ ਛੋਟੀ ਭੈਣ ਉਹ ਸਿੱਧਾ ਉਹਨਾਂ ਕੋਲ ਚਲੇ ਗਈ ਤੇ ਮੈਂ ਵਿਨੀਪੈਗ ਚਲਾ ਗਿਆ। ਮੈਂ ਵਿਨੀਪੈਗ ਉੱਥੇ ਜਾ ਕੇ ਪੜ੍ਹਾਈ ਕੀਤੀ ਤੇ ਉੱਥੋਂ ਪੀਆਰ ਹੋ ਕੇ ਤੇ ਮੈਂ ਫਿਰ ਸਿੱਧਾ ਭੈਣ ਕੋਲ ਚਲਾ ਗਿਆ ਉੱਥੇ। ਹੁਣ ਮੈਂ ਤੇ ਦੋਨੋਂ ਗਜ਼ਲਦੀਪ ਦੋਨੋਂ ਇਕੱਠੇ ਰਹਿੰਦੇ ਉੱਥੇ ਜੀ।
ਨਾਲ ਉਹਦੇ ਹਸ
ਐਕਚੁਅਲੀ ਦੋ ਤਿੰਨ ਵਾਰ ਕੋਸ਼ਿਸ਼ ਕੀਤੀ ਸੀ ਅਟੈਂਪਟ ਹੋਣ ਦੀ ਉੱਤੇ ਭਰਤੀ ਹੋਣ ਦੀ।
ਨਹੀਂ, ਸੈਕਿੰਡ ਟਾਈਮ ਆ ਸਿਲੈਕਸ਼ਨ ਜੇਲ੍ਹ 'ਚ ਕੀਤੀ ਜਾਂਦੀ।
ਅਹ ਇੱਕ ਵਾਰੀ ਅਹ, ਇੱਕ ਇੱਕ ਵਾਰੀ ਪਹਿਲੀ ਵਾਰ ਨਾ ਕੀਤੀ ਸੀ, ਕਰੈਕਸ਼ਨ ਆਫੀਸਰ ਵਿੱਚ ਕੀਤੀ ਸੀਗੀ ਤੇ ਉਹਦੇ ਵਿੱਚੋਂ ਚਲੋ ਅਹ, ਇੱਕ ਟੈਸਟ ਹੋਰ ਰਹਿ ਗਿਆ ਸੀ। ਉਸ ਤੋਂ ਬਾਅਦ ਫਿਰ ਅਹ, ਉਸ ਤੋਂ ਬਾਅਦ ਫਿਰ ਆਰ ਸੀ ਐਮ ਪੀ ਦਾ ਟਰਾਈ ਕੀਤਾ ਤੇ ਉਹਦੇ ਵਿੱਚ ਬਹੁਤ ਮਿਹਨਤ ਕੀਤੀ ਉਹਨੇ ਤੇ ਆਪਣੀ ਛੇ ਮਹੀਨੇ ਦੀ ਉੱਤੇ ਦੀ ਟ੍ਰੇਨਿੰਗ ਸੀਗੀ, ਟ੍ਰੇਨਿੰਗ ਪੂਰੀ ਕੰਪਲੀਟ ਕੀਤੀ ਤੇ ਫਿਰ ਕੰਪਲੀਟ ਕਰਕੇ ਤੇ ਗ੍ਰੈਜੂਏਟ ਹੋ ਕੇ ਉੱਥੋਂ। ਉਹ ਐਕਚੁਅਲੀ ਜੀ ਬੜੀ ਟ੍ਰੇਨਿੰਗ ਕਰਨੀ ਪੈਂਦੀ ਜੀ ਉੱਥੇ।
ਅ, ਨਾਲੇ ਟੈਸਟ ਕਾਫੀ ਨੇ ਅ, ਉੱਥੇ, ਨਾਲੇ ਸਵੇਰੇ ਸਵਖਤੇ ਮਿਲ ਕੇ ਅ, ਜਿੱਦਾਂ ਮੰਨ ਲਓ ਕਿ ਆਰਮੀ ਦੀ ਟ੍ਰੇਨਿੰਗ ਨਹੀਂ ਹੁੰਦੀ ਇੱਥੇ ਜਾਂ ਇੰਡੀਆ ਵਿੱਚ ਜਾਂ ਬਿਲਕੁਲ ਹੀ ਉੱਥੇ ਅ, ਉੱਥੇ ਪੁਲਿਸ ਦੀ ਟ੍ਰੇਨਿੰਗ ਹੁੰਦੀ ਆ, ਆਰਸੀਐਮਪੀ ਦੀ ਜਾਂ ਫਿਰ ਸਰਕਾਰੀ ਦੀ ਹੁੰਦੀ ਆ, ਤੇ ਕਾਫੀ ਮਿਹਨਤ ਕਰਨੀ ਪੈਂਦੀ ਆ। ਇੱਕ ਉਹਨਾਂ ਨੇ ਸਕੈਜੂਅਲ ਦਿੱਤਾ ਹੁੰਦਾ ਕਿ ਪੰਜ ਵਜੇ ਤੁਸੀਂ ਸਵੇਰੇ ਉੱਠਣਾ, ਪੰਜ ਵਜੇ ਉੱਠਣਾ ਤੇ ਅ, ਤੇ ਦਸ ਵਜੇ ਤੁਸੀਂ ਸੌਣਾ, ਰਾਤ ਦੇ ਦਸ ਵਜੇ। ਇਹ ਪੂਰਾ ਸਕੈਜੂਲ ਹੁੰਦਾ। ਜੇ ਲੇਟ ਹੋ ਗਏ ਤੁਸੀਂ, ਤੁਹਾਨੂੰ ਪਨਿਸ਼ ਕਰਨਾ ਉਹਨਾਂ ਨੇ, ਐਕਸਰਸਾਈਜ਼ ਦੇਣੀ ਆ ਉਹਨਾਂ ਨੂੰ ਕਿ ਕਰੋ ਆਪ ਆਪ ਜਾ ਕੇ ਦੌੜ ਲਾ ਕੇ ਆਓ, ਦੋ ਕਿਲੋਮੀਟਰ ਦੌੜ ਲਾਓ, ਨਹੀਂ ਤੇ ਬੈਗ ਪੰਜ ਕਿਲੋ ਦਾ ਬੈਗ ਚੁੱਕਣਾ ਤੇ ਉਹਦੀ ਜਾ ਕੇ ਦੌੜ ਲਾ ਕੇ ਆਓ, ਤੇ ਇੱਦਾਂ ਦੀ ਐਕਸਰਸਾਈਜ਼ ਕਰਨੀ ਆ।
ਫਿਜ਼ੀ
ਆ ਜੀ ਕਾਫੀ ਟਫ ਆ ਉੱਥੇ। ਨਾਲੇ ਅ, ਉਹੀ ਬਾਰਾਂ ਘੰਟੇ ਦੀ ਸ਼ਿਫਟ ਹੁੰਦੀ ਉਹਨਾਂ ਦੀ, ਚਾਰ ਦਿਨ ਲਗਾਤਾਰ ਕੰਮ ਹੁੰਦਾ, ਤੇ ਕਈ ਵਾਰੀ ਤਾਂ ਇੱਦਾਂ ਹੁੰਦਾ ਕਿ ਪੰਜ ਦਿਨ ਵੀ ਉਹਨਾਂ ਨੂੰ ਕਰਨਾ ਪੈ ਜਾਂਦਾ, ਜਦੋਂ ਕਿਤੇ ਕੋਈ ਕੋਈ ਇੰਸੀਡੈਂਟ ਕੋਈ ਹੈਪਨ ਹੋ ਜਾਏ ਤੇ ਉੱਥੇ ਉਹਨਾਂ ਨੂੰ ਬੰਦਿਆਂ ਦੀ ਲੋੜ ਪਵੇ, ਤੇ ਜਿਹੜੇ ਬੰਦੇ ਆਫ ਹੁੰਦੇ ਉਹਨਾਂ ਨੂੰ ਵੀ ਬੁਲਾਉਂਦੇ ਆ ਕਿ ਐਮਰਜੈਂਸੀ ਵਿੱਚ ਕਹਿੰਦੇ ਆ ਕਿ ਆਓ, ਤੁਹਾਨੂੰ ਲੋੜ ਵਾ ਹੋਰ। ਤੇ ਬਾਰਾਂ ਬਾਰਾਂ ਘੰਟੇ ਦੀ ਹੁੰਦੀ ਆ ਉੱਥੇ ਵੀ, ਤੇ ਇੱਦਾਂ ਹੁੰਦਾ ਕਿ ਦੋ ਤਿੰਨ ਦਿਨ ਦਿਨੇ ਹੁੰਦੀ ਆ, ਫਿਰ ਦੋ ਤਿੰਨ ਦਿਨ ਰਾਤ ਹੁੰਦੀ ਆ, ਚਾਰ ਚਾਰ ਦਿਨ ਇੱਦਾਂ ਇੱਦਾਂ ਕਰਕੇ ਹੁੰਦੀ ਹੈ ਜੀ। ਨਹੀਂ ਜੀ, ਬਿਲਕੁਲ ਉੱਥੇ ਫਰਲੋ ਨਹੀਂ ਵੱਜਦੀ। ਉੱਥੇ ਉਹਨਾਂ ਨੇ ਕੈਮਰੇ ਲਾਏ ਹੁੰਦੇ ਆ ਤੇ ਨਾ ਛਾਤੀ ਉੱਤੇ ਕੈਮਰੇ ਲਾਏ, ਹਰ ਇੱਕ ਪੁਲਿਸ ਤੋਂ ਹੁੰਦਾ ਵਾ, ਤੇ ਉਹ ਚੌਵੀ ਘੰਟੇ ਰਿਕਾਰਡ ਹੁੰਦਾ, ਤੇ ਉੱਥੇ ਫਰਲੋ ਨਹੀਂ ਵੱਜ ਸਕਦੀ ਕੁਛ ਵੀ ਇੱਦਾਂ, ਨਾ ਹੀ ਉੱਤੇ ਥੱਲੇ ਕੁਝ ਵੀ ਨਹੀਂ ਹੋ ਸਕਦਾ।
ਅੰਡਰ।